ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਫਿਰ ਤੋਂ ਲੈ ਕੇ ਆਏ ਹਾਂ ਜੀ ਕੱਟ ਪੀਸਾਂ ਦੀ ਵੀਡੀਓ। ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਸ਼ੋਅ ਕਰਾਂਗੇ ਜੀ ਇੱਕ ਬਹੁਤ ਹੀ ਚੰਗੇ ਘਰ ਦੇ ਕੱਟ ਪੀਸ ਤੇ ਇੱਕ ਬਹੁਤ ਹੀ ਵਧੀਆ ਕੱਪੜਿਆਂ ਦੇ ਕੱਟ ਪੀਸ ਜੀ। ਸਾਰਾ ਕੁਝ ਤੁਹਾਨੂੰ ਦੱਸਾਂਗੇ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਤੇ ਜੋ ਕੱਟ ਪੀਸ ਓਪਨ ਕੀਤੇ ਜਾ ਰਹੇ ਹੈ ਜੀ ਕੱਲ੍ਹ ਜੀ ਤੇਈ ਨਵੰਬਰ ਨੂੰ ਜੀ, ਦਿਨ ਸ਼ਨੀਵਾਰ ਨੂੰ ਸਵੇਰੇ ਸਾਢੇ ਦਸ ਵਜੇ ਜੀ। ਆ ਦੋ ਪਾਰਸਲ ਦਾ ਮਾਲ ਹੈ ਜੀ ਕੱਟ ਪੀਸਾਂ ਦਾ ਜੀ। ਇੱਕ ਛੋਟਾ ਜਿਹਾ ਪਾਰਸਲ ਆਪਣੇ ਕੋਲ ਮਸਲੀਨ ਸ਼ਿਮਰ ਦੇ ਕੱਟ ਪੀਸਾਂ ਦਾ ਵੀ ਹੈ ਜੀ, ਆ ਤੁਸੀਂ ਦੇਖ ਸਕਦੇ ਹੋ। ਤੇ ਦੋ ਪਾਰਸਲ ਬਹੁਤ ਹੀ ਸਪੈਸ਼ਲ ਕੱਟ ਪੀਸ ਹੈ ਇਹਨਾਂ ਦੇ ਵਿੱਚ ਜੀ, ਸਾਰਾ ਕੁਝ ਦਿਖਾਵਾਂਗੇ ਜੀ। ਜੋ ਅੱਜ ਸਾਨੂੰ ਪਹਿਲੀ ਵਾਰ ਦੇਖ ਰਹੇ ਜੀ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ ਜੀ। ਹੁਣ ਸਾਡੀਆਂ ਰੈਗੂਲਰ ਕੱਟ ਪੀਸਸ ਦੀਆਂ ਵੀਡੀਓ ਆਉਂਦੀਆਂ ਰਹਿਣਗੀਆਂ। ਪਿੱਛੇ ਜੇ ਸਾਡਾ ਅਸੀਂ ਵੀਡੀਓ ਘੱਟ ਪਾ ਰਹੇ ਸੀ, ਪਰ ਹੁਣ ਸਾਡੀਆਂ ਵੀਡੀਓਜ਼ ਰੈਗੂਲਰ ਆਉਣਗੀਆਂ ਜੀ। ਤੁਹਾਨੂੰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਰਸੀਆ ਬ੍ਰਾਂਡ ਦੇ ਅੱਜ ਵੀ ਕੱਟ ਪੀਸ ਹੈ ਜੀ, ਰਸੀਆ ਹੀ ਬ੍ਰਾਂਡ ਹੈ ਕੱਟ ਪੀਸਾਂ ਦੇ ਵਿੱਚ। ਕੱਪੜਾ ਬਿਲਕੁਲ ਨਵਾਂ ਤੁਹਾਡੇ ਲਈ ਲੈ ਕੇ ਆਏ ਜੀ। ਕੱਟ ਪੀਸ ਬਹੁਤ ਹੀ ਵਧੀਆ ਕੁਆਲਿਟੀ ਦੇ ਨੇ ਤੇ ਸੁਪੀਰੀਅਰ ਕੁਆਲਿਟੀ ਦਾ ਹੀ ਕੱਪੜਾ ਹੈ। ਕੱਟ ਪੀਸਾਂ ਦਾ ਰੇਟ ਦੋ ਸੌ ਰੁਪਏ ਮੀਟਰ ਹੈ ਜੀ, ਜੋ ਕੱਲ੍ਹ ਕੀਤਾ ਜਾਊਗਾ ਓਪਨ ਜੀ ਤੇਈ ਨਵੰਬਰ ਨੂੰ, ਦਿਨ ਸ਼ਨੀਵਾਰ ਨੂੰ ਸਵੇਰੇ ਸਾਢੇ ਦਸ ਵਜੇ। ਸਾਢੇ ਦਸ ਵਜੇ ਹੀ ਕੱਟ ਪੀਸ ਓਪਨ ਕੀਤੇ ਜਾਣਗੇ। ਔਨਲਾਈਨ ਡਿਲੀਵਰੀ ਨਹੀਂ ਰੱਖੀ ਜਾਂਦੀ, because ਇੱਕ ਮੀਟਰ ਤੋਂ ਲੈ ਕੇ ਪੰਜ ਮੀਟਰ ਤੱਕ ਦੇ ਕੱਟ ਪੀਸ ਹੁੰਦੇ ਹੈ, ਸੋ ਪਤਾ ਨਹੀਂ ਹੁੰਦਾ ਕਿ ਕਿਹੜਾ ਪੀਸ ਕਿੰਨੇ ਮੀਟਰ ਦਾ ਹੈ। ਹਾਂਜੀ, ਜੋ ਅੱਜ ਕੱਟ ਪੀਸ ਆਇਆ ਜੀ ਰਸੀਆ ਬ੍ਰਾਂਡ ਦੇ ਆਏ ਹੈ ਜੀ। ਦੋ ਕੱਪੜਿਆਂ ਦੇ ਵਿੱਚ ਕੱਟ ਪੀਸ ਹੋਣਗੇ, ਸੋਰੀ ਤਿੰਨ ਕੱਪੜਿਆਂ ਦੇ ਵਿੱਚ ਕੱਟ ਪੀਸ ਹੋਣਗੇ। ਇੱਕ ਵੈਲਵਟ ਦੇ ਆਪਣੇ ਕੋਲ ਆ ਗਏ ਕੱਟ ਪੀਸ ਜੀ, ਦੋ ਸੌ ਰੁਪਏ ਮੀਟਰ ਰੇਟ ਰਹੂਗਾ ਜੀ। ਆ ਤੁਸੀਂ ਦੇਖ ਸਕਦੇ ਹੋ, ਇੱਕ ਪਾਰਸਲ ਇਹਦੇ ਵਿੱਚ ਵੈਲਵਟ ਦਾ ਜੀ। ਦੂਸਰਾ ਪਾਰਸਲ ਹੈਗਾ ਜੀ ਕੋਟਰਾਈਜ਼ ਦੇ ਕੱਟ ਪੀਸਾਂ ਦਾ, ਪ੍ਰਿੰਟਡ ਕੋਟਰਾਈਜ਼ ਦੇ ਕੱਟ ਪੀਸ ਤੇ ਪ੍ਰਿੰਟਡ ਵੈਲਵਟ ਦੇ ਕੱਟ ਪੀਸ, ਇਹ ਦੋ ਤਰ੍ਹਾਂ ਦੇ ਕੱਟ ਪੀਸ ਇਹਨਾਂ ਦੇ ਵਿੱਚ ਹੈ ਜੀ। ਇੱਕ ਪਾਰਸਲ ਆਪਣੇ ਕੋਲ ਹੈਗੇ ਜੀ ਮਸਲੀਨ ਸ਼ਿਮਰ ਦਾ ਕੱਟ ਪੀਸਾਂ ਦਾ ਜੀ। ਤਿੰਨੋਂ ਬ੍ਰਾਂਡ ਰਸੀਆ ਦੇ ਹੋਣਗੇ ਜੀ। ਹਾਂਜੀ, ਓਪਨ ਕਰਦੇ ਹਾਂ ਜੀ ਪਹਿਲਾਂ ਵੈਲਵਟ ਦੇ ਕੱਟ ਪੀਸ। ਹਾਂਜੀ, ਓਪਨ ਕਰੋ ਜੀ ਇਹ ਵਾਲਾ ਪਾਰਸਲ ਜੀ। ਸਵੇਰੇ ਸਾਢੇ ਦਸ ਵਜੇ ਦੀ ਟਾਈਮਿੰਗ ਰਹਿਣੀ ਹੈ ਜੀ ਕੱਟ ਪੀਸ ਓਪਨ ਕਰਨ ਦੀ। ਜੋ ਕਸਟਮਰ ਕੋਟਰਾਈਜ਼, ਵੈਲਵਟ, ਮਸਲੀਨ ਸ਼ਿਮਰ ਦੇ ਕੱਟ ਪੀਸ ਖਰੀਦਣਾ ਚਾਹੁੰਦਾ ਹੈ ਜੀ, ਕੱਲ੍ਹ ਜ਼ਰੂਰ ਵਿਜ਼ਿਟ ਕਰੋ ਜੀ। ਕਸਟਮਰ ਦਾ ਬਹੁਤ ਬੈਨੀਫਿਟ ਰਹਿਣੇ ਜੀ, because ਪੰਜ ਸੌ ਦੀ ਸ਼ਰਟ ਹੋ ਗਈ ਢਾਈ ਮੀਟਰ, ਅਤੇ ਆਪਣੇ ਕੋਲ ਕੱਟ ਪੀਸਾਂ ਦੇ ਵਿੱਚ ਰਸੀਆ ਵਾਲਾ ਕਾਫੀ ਕਲਰ ਪੈਂਡਿੰਗ ਹੈ ਜੀ, ਜੋ ਅਸੀਂ ਕੱਲ੍ਹ ਓਪਨ ਕੀਤਾ ਸੀ। ਕਾਫੀ ਸਟਾਕ ਕਲੀਅਰ ਹੋ ਗਿਆ ਜੀ। ਜੋ ਮਾਲ ਪੈਂਡਿੰਗ ਹੈ ਜੀ, ਉਹ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈ ਰਿਹਾ ਜੀ। ਢਾਈ ਸੌ ਰੁਪਏ ਦੀ ਤੁਹਾਡੀ ਸਲਵਾਰ ਬਣ ਜਾਣੀ ਹੈ ਜੀ, ਪੰਜ ਸੌ ਦੀ ਸ਼ਰਟ, ਸਾਢੇ ਸੱਤ ਸੌ ਰੁਪਏ ਦਾ ਇੱਕ ਬਹੁਤ ਹੀ ਵਧੀਆ ਸੂਟ ਤਿਆਰ ਹੋ ਜਾਣਾ ਹੈ ਜੀ। ਵੈਲਵਟ ਦੇ ਕੱਟ ਪੀਸ ਤੁਹਾਡੇ ਲਈ ਲੈ ਕੇ ਆਏ ਹਾਂ ਜੀ, ਅਤੇ ਤੁਸੀਂ ਡਿਜ਼ਾਈਨ ਕਲਰ ਚੈੱਕ ਕਰ ਸਕਦੇ ਹੋ ਜੀ। ਇਸ ਤੋਂ ਬਾਅਦ ਜੀ ਓਪਨ ਕਰਾਂਗੇ ਕੋਟਰਾਈਜ਼ ਦੇ ਕੱਟ ਪੀਸ। ਇੱਕ ਇੱਕ ਪਾਰਸਲ ਹੈ ਜੀ ਦੋਨਾਂ ਕੱਟ ਪੀਸਾਂ ਦਾ ਜੀ। ਵੈਲਵਟ ਦਾ ਵੀ ਇੱਕ ਪਾਰਸਲ ਹੈ ਅਤੇ ਕੋਟਰਾਈਜ਼ ਦਾ ਵੀ ਇੱਕ ਪਾਰਸਲ ਹੈ ਜੀ। ਹਾਂਜੀ, ਕਰ ਦਿਓ ਓਪਨ। ਇਹ ਹੈ ਵੈਲਵਟ ਰਸੀਆ ਬ੍ਰਾਂਡ ਦੀ ਆ, ਤੁਸੀਂ ਚੈੱਕ ਕਰ ਸਕਦੇ ਹੋ ਜੀ, ਬ੍ਰਾਂਡ ਰਸੀਆ ਜੀ। ਵੈਲਵਟ ਤੇ ਤੁਹਾਨੂੰ ਕਰ ਰਹੇ ਹਾਂ ਕੱਟ ਪੀਸ ਓਪਨ ਜੀ। ਇਸ ਤੋਂ ਬਾਅਦ ਤੁਹਾਨੂੰ ਕਰਾਂਗੇ ਜੀ ਕੋਟਰਾਈਜ਼ ਦੇ ਕੱਟ ਪੀਸ ਓਪਨ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਵੀਡੀਓ ਲੇਟ ਕਰ ਰਹੇ ਹਾਂ ਜੀ ਅਸੀਂ ਅਪਲੋਡ, ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਸਟਮਰ ਤੱਕ ਪਹੁੰਚ ਸਕੇ ਜੀ ਸਾਡੀ ਵੀਡੀਓ। ਕੱਲ੍ਹ ਦੋ ਤਰ੍ਹਾਂ ਦੇ ਕੱਪੜਿਆਂ ਦੀ ਸੇਲ ਲੱਗ ਰਹੀ ਹੈ, ਵੈਲਵਟ ਐਂਡ ਕੋਟਰਾਈਜ਼, ਅਤੇ ਥਰਡ ਸਟੱਫ ਮਸਲੀਨ ਸ਼ਿਮਰ ਦੇ ਕੱਟ ਪੀਸਾਂ ਦੀ ਵੀ ਸੇਲ ਰਹਿਣੀ ਹੈ। ਸਰਦੀਆਂ ਦੇ ਦੋ ਕੱਪੜੇ ਹੈ ਜੀ, ਵੈਲਵਟ ਅਤੇ ਕੋਟਰਾਈਜ਼। ਮਾਲ ਵਧੀਆ ਸਾਰਾ ਲੱਗ ਰਿਹਾ ਜੀ ਸਾਨੂੰ, ਆ ਤੁਸੀਂ ਦੇਖ ਸਕਦੇ ਹੋ। ਲਾਈਟ ਡਾਰਕ ਸਾਰੇ ਤਰ੍ਹਾਂ ਦੇ ਸ਼ੇਡਸ ਤੁਹਾਨੂੰ ਵੈਲਵਟ ਦੇ ਵਿੱਚ ਮਿਲਣਗੇ ਜੀ। ਇਹਨਾਂ ਸੂਟਾਂ ਨੂੰ ਤੁਸੀਂ ਮੈਚਿੰਗ ਕਰਕੇ ਵੀ ਲੈ ਸਕਦੇ ਹੋ। ਬਾਕੀ ਇਹ ਇੱਕ ਮੀਟਰ ਤੋਂ ਲੈ ਕੇ ਪੰਜ ਮੀਟਰ ਤੱਕ ਦੀ ਕੱਟ ਪੀਸਾਂ ਦੀ ਕੱਟ ਰਹਿਣੀ ਹੈ। ਕਿਸੇ ਕਸਟਮਰ ਦਾ ਦੋ ਮੀਟਰ ਕੱਪੜਾ ਲੱਗਦਾ ਜੀ ਤਾਂ ਚਾਰ ਸੌ ਰੁਪਏ ਦੀ ਸ਼ਰਟ ਬਣ ਜਾਣੀ ਹੈ ਜੀ। ਆ ਤੁਸੀਂ ਦੇਖ ਸਕਦੇ ਹੋ ਜੀ, ਵੈਲਵਟ ਦਾ ਪਾਰਸਲ ਓਪਨ ਹੋ ਚੁੱਕਿਆ ਹੈ ਜੀ। ਹਾਂਜੀ, ਹੁਣ ਅਸੀਂ ਤੁਹਾਨੂੰ ਸ਼ੋਅ ਕਰਾਂਗੇ ਜੀ ਕੋਟਰਾਈਜ਼ ਤੇ ਕੱਟ ਪੀਸ। ਇੱਕ ਪਾਰਸਲ ਵੈਲਵਟ ਦਾ ਹੈ ਆਪਣੇ ਕੋਲ ਜੀ ਅਤੇ ਇੱਕ ਪਾਰਸਲ ਹੀ ਕੋਟਰਾਈਜ਼ ਦਾ ਹੈ ਜੀ। ਹੁਣ ਤੁਹਾਨੂੰ ਸ਼ੋਅ ਕਰਦੇ ਹਾਂ ਜੀ ਕੋਟਰਾਈਜ਼ ਤੇ ਕੱਟ ਪੀਸ ਜੀ। ਇਸ ਤੋਂ ਬਾਅਦ ਤੁਹਾਨੂੰ ਸ਼ੋਅ ਕਰਾਂਗੇ ਜੀ ਮਸਲੀਨ ਸ਼ਿਮਰ ਦੇ ਵੀ ਕੱਟ ਪੀਸ। ਜੋ ਸਾਨੂੰ ਫਸਟ ਟਾਈਮ ਦੇਖ ਰਹੇ ਜੀ, ਸਾਡੀ ਸ਼ੋਪ ਮਾਨਸਾ ਦੇ ਵਿੱਚ ਸਥਿਤ ਹੈ ਜੀ, KAKA CLOTH House ਦੇ ਨਾਮ ਹੈ ਜੀ। ਐਂਡ ਬੱਸ ਸਟੈਂਡ ਤੋਂ ਜੀ ਅੰਗਰੇਜ਼ ਬਾਜ਼ਾਰ ਵੱਲ ਨੂੰ ਆਉਣਾ ਜੀ, ਪੀਰਖਾਨੇ ਦੇ ਨਾਲ ਅੰਗਰੇਜ਼ ਮਿੱਤਲ ਵਾਲੀ ਗਲੀ ਦੇ ਵਿੱਚ ਆਪਣੀ ਸ਼ੋਪ ਹੈ ਜੀ। ਕੋਰਨਰ 'ਤੇ ਪਹਿਲੀ ਦੁਕਾਨ ਹੈਗੀ ਹੈ ਪ੍ਰੀਆ ਲਹਿੰਗਾ ਹਾਊਸ ਜੀ। ਜਦੋਂ ਆਪਾਂ ਪੀਰਖਾਨੇ ਤੋਂ ਚਾਰ ਪੰਜ ਦੁਕਾਨਾਂ ਛੱਡ ਕੇ ਬਾਜ਼ਾਰ ਵੱਲ ਨੂੰ ਆਉਂਦੇ ਹਾਂ ਤਾਂ ਪ੍ਰੀਆ ਲਹਿੰਗਾ ਹਾਊਸ ਨਾਂ ਦੀ ਸ਼ੋਪ ਹੁੰਦੀ ਹੈ। ਹਾਂਜੀ, ਹੁਣ ਤੁਹਾਨੂੰ ਸ਼ੋਅ ਕਰ ਰਹੇ ਹਾਂ ਜੀ ਅਸੀਂ ਕੋਟਰਾਈਜ਼ ਦੇ ਕੱਟ ਪੀਸ ਤੇ ਤੁਸੀਂ ਡਿਜ਼ਾਈਨ ਚੈੱਕ ਕਰੋ। ਇੱਕ ਮਿੰਟ ਜੀ, ਇਹਨਾਂ ਨੂੰ ਸਾਈਡ 'ਤੇ ਰੱਖੋ, ਇਹਦੇ ਡਿਜ਼ਾਈਨ ਸ਼ੋਅ ਕਰਵਾਈਓ ਕਸਟਮਰ ਨੂੰ। ਕੋਟਰਾਈਜ਼ ਦੇ ਕੱਟ ਪੀਸਾਂ ਦੇ ਡਿਜ਼ਾਈਨਿੰਗ ਚੈੱਕ ਕਰ ਲਓ ਜੀ, ਇੰਨਾ ਸੁਪੀਰੀਅਰ ਕੱਪੜਾ ਹੈ ਜੀ ਕੋਟਰਾਈਜ਼ ਦਾ ਜੀ। ਪਲੱਸ ਤੁਸੀਂ ਡਿਜ਼ਾਈਨ ਚੈੱਕ ਕਰੋ ਜੀ, ਡਿਜ਼ਾਈਨ ਵੀ ਬਹੁਤ ਸੋਹਣੇ ਹੈ, ਲਾਈਟ ਡਾਰਕ ਹਰ ਤਰ੍ਹਾਂ ਦਾ ਤੁਹਾਨੂੰ ਪ੍ਰਿੰਟ ਇਸ ਦੇ ਵਿੱਚ ਦੇਖਣ ਨੂੰ ਮਿਲੂਗਾ।
ਹਾਂਜੀ, ਇਹ ਕੋਟਰਾਈਜ਼ ਦੇ ਕੱਟ ਪੀਸ ਆ ਚੁੱਕੇ ਜੀ ਆਪਣੇ ਕੋਲ, ਕੱਲ੍ਹ ਜ਼ਰੂਰ ਵਿਜ਼ਿਟ ਕਰ ਲਿਓ। ਹਾਂਜੀ, ਜ਼ਿਆਦਾ ਮਾਲ ਨਹੀਂ ਆਉਂਦਾ ਹੁੰਦਾ ਜੀ ਕੋਟਰਾਈਜ਼ ਦਾ, ਕਿਉਂਕਿ ਇਹ ਪ੍ਰਿੰਟ ਘੱਟ ਹੁੰਦਾ ਜੀ। ਇਸ ਦੇ ਸਾਰੇ ਸੀਜ਼ਨ ਦੇ ਵਿੱਚ ਦੋ ਤਿੰਨ ਪਾਰਸਲ ਹੀ ਨਿਕਲਦੇ ਜੀ, ਅਤੇ ਆਪਣੇ ਕੋਲ ਇੱਕ ਪਾਰਸਲ ਆ ਚੁੱਕਿਆ ਜੀ ਕੋਟਰਾਈਜ਼ ਦੇ ਕੱਟ ਪੀਸਾਂ ਦਾ ਜੀ। ਅਤੇ ਤੁਸੀਂ ਪ੍ਰਿੰਟ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ ਜੀ। ਦੋ ਸੌ ਰੁਪਏ ਮੀਟਰ ਦੋਨਾਂ ਦਾ ਰੇਟ ਹੈ ਜੀ। ਦੋ ਸੌ ਰੁਪਏ ਮੀਟਰ ਕੋਟਰਾਈਜ਼ ਦੇ ਕੱਟ ਪੀਸਾਂ ਦਾ ਰੇਟ ਰਹਿਣਾ ਅਤੇ ਦੋ ਸੌ ਰੁਪਏ ਮੀਟਰ ਹੀ ਵੈਲਵਟ ਦੇ ਕੱਟ ਪੀਸਾਂ ਦਾ ਰੇਟ ਰਹਿਣਾ ਜੀ, ਅਤੇ ਦੋ ਸੌ ਰੁਪਏ ਮੀਟਰ ਹੀ ਮਸਲੀਨ ਸ਼ਿਮਰ ਦੇ ਕੱਟ ਪੀਸਾਂ ਦਾ ਰੇਟ ਰਹਿਣਾ ਜੀ। ਜੋ ਮਸਲੀਨ ਸ਼ਿਮਰ ਦੇ ਕੱਟ ਪੀਸ ਹੈ ਜੀ, ਉਹ ਬੜੇ ਪਨੇ ਦੇ ਵਿੱਚ ਹੈ ਜੀ। ਸਾਢੇ ਤਿੰਨ ਮੀਟਰ ਦਾ ਸੂਟ ਸੱਤ ਸੌ ਰੁਪਏ ਦਾ ਬਣਨਾ ਜੀ। ਜੋ ਕੋਟਰਾਈਜ਼ ਅਤੇ ਵੈਲਵਟ ਹੈ, ਇਹ ਛੋਟੇ ਪਨੇ ਦੇ ਕੱਟ ਪੀਸ ਹੈ ਜੀ, ਇਹ ਪੰਜ ਮੀਟਰ ਸੂਟ ਲੱਗਣਾ ਜੀ। ਇਹ ਪੰਜ ਮੀਟਰ ਲਓਗੇ ਤਾਂ ਇੱਕ ਹਜ਼ਾਰ ਦਾ ਬਣਨਾ ਜੀ। ਜੇ ਇਸ ਨੂੰ ਮੈਚਿੰਗ ਕਰਕੇ ਲਓਗੇ ਤਾਂ ਸਾਢੇ ਸੱਤ ਸੌ ਰੁਪਏ ਦਾ ਸੂਟ ਰੈਡੀ ਹੋ ਜਾਣਾ ਜੀ। ਹਾਂਜੀ, ਜੋ ਬਾਕੀ ਪਾਰਸਲ ਰਹਿ ਗਿਆ ਜੀ, ਉਸ ਨੂੰ ਵੀ ਓਪਨ ਕਰ ਦਿਓ ਅਤੇ ਕਸਟਮਰ ਨੂੰ ਦਿਖਾ ਦਿਓ। ਕੋਟਰਾਈਜ਼ ਦੇ ਕੱਟ ਪੀਸ ਜੀ ਕਾਫੀ ਡਿਮਾਂਡ ਦੇ ਵਿੱਚ ਸੀ, ਕਸਟਮਰ ਬਹੁਤ ਡਿਮਾਂਡ ਕਰ ਰਿਹਾ ਸੀ। ਦੋਨੇ ਸਟੱਫ ਦੀ, ਵੈਲਵਟ ਦੇ ਕੱਟ ਪੀਸਾਂ ਦੀ ਬਹੁਤ ਡਿਮਾਂਡ ਸੀ ਅਤੇ ਕੋਟਰਾਈਜ਼ ਦੇ ਕੱਟ ਪੀਸਾਂ ਦੀ ਬਹੁਤ ਡਿਮਾਂਡ ਸੀ। ਦੋਨੋਂ ਕੱਟ ਪੀਸ ਅਸੀਂ ਤੁਹਾਡੇ ਲਈ ਲੈ ਕੇ ਆਏ ਜੀ, ਇੱਕ ਚੰਗੇ ਘਰ ਦੇ ਰਸੀਆ ਬ੍ਰਾਂਡ ਦੇ ਆ। ਤੁਸੀਂ ਚੈੱਕ ਕਰ ਸਕਦੇ ਹੋ ਜੀ, ਕੋਟਰਾਈਜ਼ ਦੇ ਕੱਟ ਪੀਸ ਵੀ ਆਪਣੇ ਕੋਲ ਆਏ ਆ ਰਸੀਆ ਦੇ, ਪਲੱਸ ਵੈਲਵਟ ਦੇ ਕੱਟ ਪੀਸ ਵੀ ਤੁਹਾਡੇ ਲਈ ਲੈ ਕੇ ਆਏ ਜੀ ਰਸੀਆ ਦੇ। ਅਤੇ ਜੋ ਅਸੀਂ ਰੀਸੈਂਟਲੀ ਵੀਡੀਓ ਅਪਲੋਡ ਕੀਤੀ ਸੀ ਜੀ ਸ਼ਿਮਰ ਪਸ਼ਮੀਨੇ ਦੇ ਕੱਟ ਪੀਸਾਂ ਦੀ, ਬਹੁਤ ਵਧੀਆ ਰਿਸਪੌਂਸ ਰਿਹਾ ਜੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਅਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਕੋਟਰਾਈਜ਼ ਦੇ ਕੱਟ ਪੀਸ, ਬਹੁਤ ਸੋਹਣੇ ਸੋਹਣੇ ਪ੍ਰਿੰਟ ਹੈ ਜੀ, ਇੰਨਾ ਸੋਹਣਾ ਮਾਲ ਹੈ ਜੀ। ਤੁਸੀਂ ਡਿਜ਼ਾਈਨ ਦੇਖ ਕੇ ਤੁਸੀਂ ਸਕਰੀਨਸ਼ੋਟ ਭੇਜਣੇ ਸ਼ੁਰੂ ਕਰ ਦੇਣੇ ਆ, ਪਰ ਕੱਟ ਪੀਸਾਂ ਦੀ ਔਨਲਾਈਨ ਡਿਲੀਵਰੀ ਨਹੀਂ ਹੈ। ਤੁਸੀਂ ਸ਼ੋਪ 'ਤੇ ਵਿਜਿਟ ਕਰਕੇ ਹੀ ਇਹ ਪੀਸ ਲੈ ਸਕਦੇ ਹੋ। ਤੁਸੀਂ ਸ਼ੋਪ 'ਤੇ ਹੀ ਵਿਜਿਟ ਕਰਨਾ, ਕਿਉਂਕਿ ਇਹਨਾਂ ਦੀ ਸਾਨੂੰ ਪ੍ਰੋਪਰ ਜਾਣਕਾਰੀ ਨਹੀਂ ਕਿਹੜਾ ਪੀਸ ਕਿੰਨੇ ਮੀਟਰ ਦਾ। ਇੱਕ ਮੀਟਰ ਤੋਂ ਲੈ ਕੇ ਪੰਜ ਮੀਟਰ ਤੱਕ ਦੇ ਪੀਸ ਹੁੰਦੇ ਆ ਜੀ, ਅਤੇ ਇਸ ਦੀ ਸਾਨੂੰ ਪ੍ਰੋਪਰ ਜਾਣਕਾਰੀ ਨਹੀਂ ਹੁੰਦੀ। ਆ ਤੁਸੀਂ ਦੇਖ ਸਕਦੇ ਹੋ ਜੀ, ਇਸ ਤਰ੍ਹਾਂ ਰੱਸੀਆਂ ਦੇ ਵਿੱਚ ਬਣ ਕੇ ਮਾਲ ਆਉਂਦਾ ਜੀ। ਮਾਲ ਸਾਰਾ ਵਧੀਆ ਜੀ, ਮੋਸਟਲੀ ਵੱਡੇ ਪੀਸ ਲੱਗ ਰਹੇ ਆ ਜੀ, ਵੈਲਵਟ ਦੇ ਵਿੱਚ ਵੀ ਐਂਡ ਕੋਟਰਾਈਜ਼ ਦੇ ਵਿੱਚ ਵੀ। ਹਾਂਜੀ, ਮੈਂ ਹੁਣ ਰਿਪੀਟ ਕਰਦਾ ਜੀ ਇੱਕ ਵਾਰ ਦੁਬਾਰਾ ਤੋਂ। ਕੋਟਰਾਈਜ਼ ਤੇ ਵੈਲਵਟ ਦੇ ਕੱਟ ਪੀਸਾਂ ਦੀ ਸੇਲ ਕੱਲ੍ਹ ਤੇਈ ਨਵੰਬਰ ਨੂੰ ਜੀ, ਦਿਨ ਸ਼ਨੀਵਾਰ ਨੂੰ ਸਵੇਰੇ ਸਾਢੇ ਦਸ ਵਜੇ ਤੱਕ, ਸਾਢੇ ਦਸ ਵਜੇ ਸ਼ੁਰੂ ਹੋ ਜਾਣੀ ਹੈ ਸੇਲ ਜੀ ਕੋਟਰਾਈਜ਼ ਤੇ ਵੈਲਵਟ ਦੇ ਕੱਟ ਪੀਸਾਂ ਦੀ ਤੇਈ ਨਵੰਬਰ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਜੀ। ਇੱਕ ਲਾਸਟ ਤੇ ਜੋ ਸ਼ਿਮਰ ਮਸਲੀਨ ਦੇ ਕੱਟ ਪੀਸ ਰਹਿ ਗਏ, ਉਹ ਤੁਹਾਨੂੰ ਸ਼ੋਅ ਕਰਦੇ ਆ ਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਵੱਧ ਤੋਂ ਵੱਧ ਕਸਟਮਰ ਤੱਕ ਇਹ ਪੀਸ ਇਹ ਪੀਸਾਂ ਦੀ ਵੀਡੀਓ ਪਹੁੰਚ ਸਕੇ ਜੀ। ਤੁਸੀਂ ਡਿਜ਼ਾਈਨ ਦੇਖੋ ਜੀ, ਇੰਨੇ ਸੋਹਣੇ ਡਿਜ਼ਾਈਨ ਹੈ, ਡਾਰਕ ਚਾਰਟ ਪੂਰੇ ਹੈ ਜੀ ਇਸ ਦੇ ਵਿੱਚ, ਕੋਟਰਾਈਜ਼ ਦੇ ਵਿੱਚ। ਆਹ ਸ਼ਿਮਰ ਦੇ ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ ਜੀ, ਸ਼ਿਮਰ ਪਸ਼ਮੀਨੇ ਦੇ। ਇਹ ਵੀ ਮਾਲ ਬਹੁਤ ਅਲਟੀਮੇਟ ਹੈ ਜੀ। ਇਹ ਬੜੇ ਪਣੇ ਦੇ ਕੱਟ ਪੀਸ ਰਹਿਣਗੇ ਜੀ, ਦੋ ਸੌ ਰੁਪਏ ਮੀਟਰ ਇਹਨਾਂ ਦਾ ਰੇਟ ਰਹੂਗਾ। ਕੱਲ੍ਹ ਤਿੰਨ ਤਰ੍ਹਾਂ ਦੇ ਸਟੱਫ ਅਸੀਂ ਓਪਨ ਕਰ ਰਹੇ ਹਾਂ ਜੀ। ਰੈਗੂਲਰ ਕੱਟ ਪੀਸਾਂ ਦੀ ਵੀਡੀਓ ਹੁਣ ਆਉਂਦੀਆਂ ਰਹਿਣਗੀਆਂ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਆਪਣੇ ਦੋਸਤਾਂ ਨੂੰ ਸ਼ੇਅਰ ਕਰਿਆ ਕਰੋ ਸਾਡੀ ਵੀਡੀਓ ਅਤੇ ਉਹਨਾਂ ਨੂੰ ਚੈਨਲ ਸਬਸਕ੍ਰਾਈਬ ਕਰਨ ਲਈ ਵੀ ਕਿਹਾ ਕਰੋ। ਆਹ ਤੁਸੀਂ ਦੇਖ ਸਕਦੇ ਹੋ ਜੀ, ਸ਼ਿਮਰ ਮਸਲੀਨ ਦੇ ਕੱਟ ਪੀਸ ਆ, ਸੇਮ ਬ੍ਰਾਂਡ ਰਹੂਗਾ ਜੀ, ਰਸੀਆ। ਹਾਂਜੀ, ਇਹ ਇੰਨਾ ਕੁ ਸਟੋਕ ਹੈ ਜੀ। ਮਸਲੀਨ ਦਾ ਮਾਲ ਘੱਟ ਆਇਆ ਜੀ, ਸ਼ਿਮਰ ਮਸਲੀਨ ਇਸ ਵਕਤ ਘੱਟ ਬਣ ਰਹੀ ਹੈ ਜੀ। ਜੋ ਮਾਲ ਜ਼ਿਆਦਾ ਬਣਿਆ ਸੀ ਕੋਟਰਾਈਜ਼ ਦਾ, ਉਸਦੇ ਕੱਟ ਪੀਸ ਅਤੇ ਵੈਲਵਟ ਦੇ ਕੱਟ ਪੀਸ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਆ ਜੀ। ਹਾਂਜੀ, ਹੁਣ ਆਪਾਂ ਵੀਡੀਓ ਨੂੰ ਸਮ ਬਸ ਕੁਝ ਕੁ ਗੱਲਾਂ ਕਰਕੇ ਸਮਾਪਤ ਕਰਦੇ ਹਾਂ ਜੀ। ਕੱਲ੍ਹ ਸਵੇਰੇ ਜੀ ਜੋ ਕੱਟ ਪੀਸ ਓਪਨ ਕੀਤੇ ਜਾਣਗੇ ਜੀ, ਉਹ ਕੋਟਰਾਈਜ਼ ਅਤੇ ਵੈਲਵਟ ਦੇ ਹੋਣਗੇ ਜੀ ਅਤੇ ਮਸਲੀਨ ਸ਼ਿਮਰ ਦੇ ਹੋਣਗੇ ਜੀ। ਇੱਕ ਆਪਣੇ ਕੋਲ ਫੈਂਸੀ ਸ਼ਰਟਸ ਆਈ ਹੈ ਜੀ, ਇਹ ਵੀ ਮੈਂ ਤੁਹਾਨੂੰ ਸ਼ੋਅ ਕਰਨਾ ਚਾਹੁੰਦਾ ਜੀ। ਆਹ ਤੁਸੀਂ ਜ਼ਰੂਰ ਚੈੱਕ ਕਰੋ ਜੀ। ਇੱਕ ਆਪਣੇ ਕੋਲ ਫੈਂਸੀ ਸ਼ਰਟ ਆਈ ਹੋਈ ਹੈ ਜੀ ਕਾਫੀ, ਆਹ ਤੁਸੀਂ ਚੈੱਕ ਕਰ ਸਕਦੇ ਹੋ ਜੀ। ਇਹ ਚਨੂਨ ਦੇ ਵਿੱਚ ਹੈ ਜੀ ਅਤੇ ਔਰਗੈਂਜਾ ਦੇ ਵਿੱਚ ਹੈ ਜੀ। ਇਹ ਵੀ ਤੁਸੀਂ ਕੱਲ੍ਹ ਪਰਚੇਸ ਕਰ ਸਕਦੇ ਹੋ ਜੀ। ਇੱਕ ਆਪਣੇ ਕੋਲ ਬਰੋਸ਼ਾ ਵੈਲਵਟ ਦੀਆਂ ਸ਼ਰਟਸ ਵੀ ਆ ਚੁੱਕੀ ਹੈ ਜੀ। ਕੋਈ ਬਰੋਸ਼ਾ ਵੈਲਵਟ ਦੀਆਂ ਸ਼ਰਟਸ ਪਰਚੇਸ ਕਰਨਾ ਚਾਹੁੰਦਾ ਜੀ, ਉਹ ਵੀ ਕਰ ਸਕਦੇ ਹੋ ਜੀ। ਆਹ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਆਪਣੇ ਕੋਲ ਬਰੋਸ਼ਾ ਵੈਲਵਟ ਦੇ ਵਿੱਚ ਆ ਚੁੱਕੇ ਹੈ ਜੀ। ਇਹਨਾਂ ਦੀ ਵੀਡੀਓ ਆਪਾਂ ਛੇਤੀ ਹੀ ਅਪਲੋਡ ਕਰਾਂਗੇ ਜੀ। ਬਾਕੀ ਜੀ ਆਪਣੇ ਕੋਲ ਵਰਕ ਵਾਲਾ ਮਾਲ ਵੀ ਕਾਫੀ ਆ ਚੁੱਕਿਆ ਹੈ ਜੀ, ਪਸ਼ਮੀਨਾ ਵਰਕ ਐਮਬਰੋਇਡਰੀ। ਤਾਂ ਤੁਸੀਂ ਚੈੱਕ ਕਰ ਸਕਦੇ ਹੋ ਜੀ, ਇਸ ਤਰ੍ਹਾਂ ਦਾ ਮਾਲ ਹੈ ਜੋ ਬਾਰਡਰ ਤੇ ਘੇਰਾ ਹੈ ਜੀ। ਇਹ ਵੀ ਮਾਲ ਆਪਣੇ ਕੋਲ ਕਾਫੀ ਮਿਲ ਜਾਣਾ ਜੀ ਤੁਹਾਨੂੰ, ਕਾਫੀ ਸਟਾਕ ਆ ਚੁੱਕਿਆ ਹੈ ਜੀ। ਅਤੇ ਮੇਨ ਜੋ ਸਾਡਾ ਕੱਲ੍ਹ ਫੋਕਸ ਰਹਿਣਾ ਜੀ, ਕੱਟ ਪੀਸਾਂ ਦਾ ਰਹਿਣਾ ਜੀ। ਸੋ ਮਿਲਦੇ ਹਾਂ ਜੀ ਕੱਲ੍ਹ ਸਵੇਰੇ ਤੇਈ ਨਵੰਬਰ ਨੂੰ ਜੀ ਸਾਢੇ ਦਸ ਵਜੇ ਕੋਟਰਾਈਜ਼ ਅਤੇ ਵੈਲਵਟ ਦੇ ਕੱਟ ਪੀਸ ਲੈ ਕੇ ਜੀ। ਧੰਨਵਾਦ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।